ਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਚਿੱਟੇ ਛੋਲੇ। ਚਿੱਟੇ ਛੋਲੇ ਅਸੀਂ ਭਿਓ ਕੇ ਚੰਗੀ ਤਰ੍ਹਾਂ ਧੋ ਲਏ ਆ ਤੇ ਇਹ ਛੋਲੇ ਸਾਡੇ ਚੰਗੀ ਤਰ੍ਹਾਂ ਮੈਂ ਵਾਸ਼ ਕਰਕੇ ਰੱਖ ਲਏ ਆ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਇੱਕ ਸਾਫ਼ ਕਰ ਲਿਆ। ਤੇ ਚਿੱਟੇ ਕੋਲਿਆਂ ਦੀ ਕੋਲੀ ਤੇ ਨਾਪ ਲਿਆ ਸੀ ਮੈਂ ਇੱਕ ਕੋਲੀ, ਤੇ ਇੱਕ ਕੋਲੀ ਨਾਪ ਲਿਆ ਸੀ। ਤੇ ਹੁਣ ਆਪਾਂ ਕੁੱਕਰ 'ਚ ਪਾ ਦੇਵਾਂਗੇ। ਕੁੱਕਰ 'ਚ ਪਾ ਕੇ ਤੇ ਆਪਾਂ ਇਹਨਾਂ ਨੂੰ ਦੋ ਤਿੰਨ ਸੀਟੀਆਂ ਦਵਾ ਦੇਵਾਂਗੇ ਤੇ ਇੱਕ ਲੀਟਰ ਮੈਂ ਪਾਣੀ ਪਾ ਦਾਂਗੀ। ਤੇ ਕੁੱਕਰ ਨੂੰ ਕਰ ਦੇਵਾਂਗੇ ਆਪਾਂ ਬੰਦ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਸਵੇਰ ਦੇ ਛੋਲੇ ਭਿਓਏ ਸੀ ਤੇ ਪਾਣੀ ਆਪਾਂ ਛੋਲਿਆਂ ਤੋਂ ਜਿਹੜਾ ਇੱਕ ਇੱਕ ਇੰਚ ਉੱਪਰ ਹੋਵੇ ਓਨਾ ਪਾਣੀ ਪਾਉਣਾ। ਤੇ ਹੁਣ ਕੁੱਕਰ ਨੂੰ ਬੰਦ ਕਰ ਦਾਂਗੇ ਤੇ ਕੁੱਕਰ ਮੈਂ ਗੈਸ ਤੇ ਰੱਖ ਦੂੰਗੀ। ਤੇ ਉਸ ਤੋਂ ਬਾਅਦ ਆਪਾਂ ਕੀ ਛੋਲਿਆਂ 'ਚ ਕੀ ਕੀ ਪਾਵਾਂਗੇ? ਤਿੰਨ ਪਿਆਜ਼ ਪਾਵਾਂਗੇ ਆਪਾਂ ਤੇ ਤਿੰਨ ਹੀ ਟਮਾਟਰ ਪਾ ਦੇਵਾਂਗੇ। ਚਾਰ ਪੰਜ ਮੈਂ ਹਰੀਆਂ ਮਿਰਚਾਂ ਲਈਆਂ ਸੀ, ਡੇਢ ਕੁ ਇੰਚ ਅਦਰਕ ਪਾ ਦੇਵਾਂਗੇ ਤੇ ਇੱਕ ਗੰਢੀ ਮੈਂ ਲਸਣ ਲਿਆ ਸੀ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਤੇ ਚਲੋ ਹੁਣ ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੀ। ਹਾਂਜੀ, ਚਣਿਆਂ ਨੂੰ ਅਸੀਂ ਉਬਾਲ ਕੇ ਨੀਚੇ ਲਾਹ ਲਿਆ ਤੇ ਹੁਣ ਅਸੀਂ ਕੁੱਕਰ ਦੀ ਸਟੀਮ ਲਾ ਖੋਲ ਦਾ ਕੱਢ ਦਾਂਗੇ ਤੇ ਕੁੱਕਰ ਨੂੰ ਖੋਲ ਦੇਵਾਂਗੇ। ਚਣਿਆਂ ਨੂੰ ਆਪਾਂ ਚੈੱਕ ਕਰ ਲੈਨੇ ਆ। ਚਣੇ ਇੱਕਦਮ ਸਾਡੇ ਐ ਗਲ ਗਏ ਤੇ ਹੁਣ ਆਪਾਂ ਤੜਕਾ ਲਾ ਦੇਵਾਂਗੇ। ਤੇ ਇਹ ਆਪਾਂ ਚਣਿਆਂ ਨੂੰ ਤੜਕਾ ਲਾਉਣ ਵਾਸਤੇ ਮਸਾਲੇ ਨੂੰ ਗ੍ਰਾਈਂਡ ਕਰ ਲਿਆ ਆ। ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਸਣ, ਅਦਰਕ ਨੂੰ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਗੈਸ ਤੇ ਕੜਾਹੀ ਰੱਖ ਦੇਵਾਂਗੇ। ਅੱਜ ਗੈਸ ਅਸੀਂ ਔਨ ਕਰ ਲਿਆ ਸੀ ਤੇ ਹੁਣ ਆਪਾਂ ਤੇਲ ਪਾ ਦੇਵਾਂਗੇ। ਸਰੋਂ ਦੇ ਤੇਲ 'ਚ ਮੈਂ ਚਣਿਆਂ ਨੂੰ ਤੜਕਾ ਲਾਵਾਂਗੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਚੁੱਕਾ ਤੇ ਮੈਂ ਜੀਰਾ ਪਾ ਦੇਵਾਂਗੀ। ਜੀਰਾ ਸਰ ਭੁੰਨ ਹੋ ਗਿਆ, ਹੁਣ ਮੈਂ ਪਿਆਜ਼ ਪਾ ਦਾਂਗੀ। ਪਿਆਜ਼ਾਂ ਨੂੰ ਮਿਕਸ ਕਰ ਲਵਾਂਗੇ ਜੀਰੇ ਨਾਲ। ਪਿਆਜ਼ਾਂ ਨੂੰ ਦੋ ਤਿੰਨ ਮਿੰਟ ਹੋ ਗਏ ਸੀ ਤੇ ਹੁਣ ਮੈਂ ਲਸਣ ਅਦਰਕ ਪਾ ਦੇਵਾਂਗੀ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਕੱਚਾਪਨ ਨਾ ਰਵੇ, ਚੰਗੀ ਤਰ੍ਹਾਂ ਭੁੰਨ ਕੇ ਫਰਾਈ ਕਰ ਲਵਾਂਗੇ ਇਹਨਾਂ ਨੂੰ ਵੀ।
ਤਿੰਨ ਚਾਰ ਮਿੰਟ ਵਾਸਤੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਪਿਆਜ਼, ਅਦਰਕ, ਲਸਣ ਭੁੰਨ ਹੋ ਗਿਆ ਤੇ ਗੈਸ ਨੂੰ ਮੈਂ ਕਰ ਦੇਵਾਂਗੀ ਲੋ ਤੇ ਹੁਣ ਆਪਾਂ ਮਸਾਲੇ ਪਾ ਦੇਵਾਂਗੇ। ਨਮਕ ਪਾਵਾਂਗੇ ਇੱਕ ਚਮਚਾ, ਕਾਲੀ ਮਿਰਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਹਲਦੀ ਪਾਊਡਰ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਲਾਲ ਮਿਰਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਕਸ਼ਮੀਰੀ ਮਿਰਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਥੋੜਾ ਉਸ ਤੋਂ ਵੀ ਘੱਟ। ਤੇ ਹੁਣ ਮੈਂ ਮਿਕਸ ਕਰ ਲਵਾਂਗੀ। ਮਸਾਲੇ ਪਾਉਣ ਲੱਗਿਆ ਆਪਾਂ ਗੈਸ ਦਾ ਫਲੇਮ ਲੋ ਹੀ ਰੱਖਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਮੈਂ ਟਮਾਟਰ ਪਾ ਦੇਵਾਂਗੀ। ਤੇ ਹੁਣ ਮੈਂ ਟਮਾਟਰ ਪਾ ਦੇਵਾਂਗੀ। ਤੇ ਹੁਣ ਚੰਗੀ ਤਰ੍ਹਾਂ ਆਪਾਂ ਟਮਾਟਰਾਂ ਨੂੰ ਵੀ ਭੁੰਨ ਲਵਾਂਗੇ। ਹਰੀਆਂ ਮਿਰਚਾਂ ਐਡ ਕਰ ਦੇਵਾਂਗੇ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਹੁਣ ਮੈਂ ਥੋੜਾ ਜਿਹਾ ਪਾਣੀ ਪਾ ਕੇ, ਮਿਰਚਾਂ ਵਾਲੇ ਕੌਲੀ 'ਚ ਮੈਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਸਾਡੇ ਫੁੱਲ ਜਾਣਗੇ ਚੰਗੀ ਤਰ੍ਹਾਂ ਪਾਣੀ ਪਾ ਕੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਪਕਾ ਲਵਾਂਗੇ ਮਸਾਲਿਆਂ ਨੂੰ। ਤੁਸੀਂ ਦੇਖ ਸਕਦੇ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੰਨ ਹੋ ਗਿਆ। ਤੇ ਹੁਣ ਪਾ ਦਾਂਗੇ ਆਪਾਂ ਚੌ ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ ਤੇ ਥੋੜੀ ਪਾ ਦਾਂਗੇ ਕਸਤੂਰੀ ਮੇਥੀ। ਤੇ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਚਣਿਆਂ ਨੂੰ ਪਾ ਦੇਵਾਂਗੇ।
ਤੇ ਹੁਣ ਆਪਾਂ ਚਣੇ ਪਾ ਦੇਵਾਂਗੇ। ਚਣੇ ਪਾ ਕੇ ਗੈਸ ਕਰ ਦੇਵਾਂਗੇ ਆਪਾਂ ਤੇਜ਼ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗੜਕਾ ਦਵਾ ਲਵਾਂਗੇ। ਕਲਰ ਵੇਖੋ ਕਿੰਨਾ ਵਧੀਆ ਚਣਿਆਂ ਦਾ ਕਲਰ ਬਣਿਆ। ਤੇ ਹੁਣ ਇਹਨੂੰ ਮੈਂ ਦੋ ਤਿੰਨ ਮਿੰਟ ਵਾਸਤੇ ਢੱਕ ਕੇ ਪਕਾਵਾਂਗੀ। ਜੀ ਹੁਣ ਆਪਾਂ ਚਣਿਆਂ ਨੂੰ ਚੈੱਕ ਕਰ ਲੈਨੇ ਆ। ਚਣਿਆਂ ਦੀ ਗ੍ਰੇਵੀ ਵੇਖੋ ਕਿੰਨੀ ਵਧੀਆ ਚਣੇ ਸਾਡੇ ਬਣ ਕੇ ਤਿਆਰ ਹੋਏ। ਤੇ ਹੁਣ ਮੈਂ ਪਾ ਦੇਵਾਂਗੀ ਧਨੀਆ ਪਾਊਡਰ ਪਾਵਾਂਗੀ ਇੱਕ ਚਮਚਾ। ਉਸ ਤੋਂ ਬਾਅਦ ਪਾ ਦੇਵਾਂਗੇ ਦੇਸੀ ਘਿਓ ਪਾਵਾਂਗੇ। ਦੋ ਚਮਚੇ ਮੈਂ ਦੇਸੀ ਘਿਓ ਦੇ ਪਾਤੇ ਸੀ। ਤੇ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਧਨੀਆ ਪਾ ਦੇਵਾਂਗੇ ਤੇ ਗੈਸ ਨੂੰ ਕਰ ਦੇਵਾਂਗੇ ਬੰਦ ਮੈਂ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਤੁਹਾਡਾ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ ਤੋਂ ਫੇਰ ਮਿਲਾਂਗੇ।